ਹੈਲੋ ਫਰੈਂਡਸ, ਕੀ ਹਾਲ ਚਾਲ ਹੈ? ਕਿਵੇਂ ਹੋ? ਉਮੀਦ ਕਰਦੀ ਹਾਂ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਸਵੇਰੇ ਸਵੇਰੇ ਖਾ ਰਹੇ ਸੀਗੇ ਰੋਟੀ ਤੇ ਇਹਨਾਂ ਨੇ ਜਾਣਾ ਸੀਗਾ ਦਫ਼ਤਰ, ਹਨਾ, ਤੇ ਮੈਂ ਇਹਨਾਂ ਨੂੰ ਰੋਟੀ ਫੜਾ ਰਹੀ ਸੀਗੀ, ਹਨਾ। ਤੇ ਸਵੇਰ ਦਾ ਟਾਈਮ ਸੀ, ਬੱਚੇ ਚਲੇ ਗਏ ਸੀਗੇ, ਮਤਲਬ ਹਲੇ ਮੰਮੀ ਰੋਟੀ ਬਣਾਈ ਜਾਂਦੇ ਸੀਗੇ। ਪਹਿਲਾਂ ਤਾਂ ਚਲੋ ਮੈਂ ਹੀ ਬਣਾਉਂਦੀ ਸੀ, ਸਾਰਾ ਕੰਮ ਕਰਦੀ ਸੀ। ਹੁਣ ਮੰਮੀ ਘਰੇ ਹੁੰਦੇ ਆ ਨਾ ਰਿਟਾਇਰ ਹੋਣ ਤੋਂ ਬਾਅਦ, ਤੇ ਕਈ ਵਾਰੀ ਫੁਲਕੇ ਰਹਿ ਜਾਂਦੇ ਸਾਡੇ ਤਿੰਨਾਂ ਜਣਿਆਂ ਦੇ ਪਿੱਛੋਂ, ਫਿਰ ਉਹ ਬਣਾ ਦਿੰਦੇ ਹੈਗੇ। ਚਲੋ ਮੈਂ ਬਣਾ ਦਿੰਦੀ ਹਾਂ, ਹਨਾ, ਮੈਂ ਉਧਰ ਸਫਾਈਆਂ ਸਫੂਈਆਂ ਦਾ ਕੰਮ ਕਰ ਲੈਂਦੀ ਹਾਂ ਉਨੇ ਟਾਈਮ 'ਚ ਨਾ। ਇੱਕ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੇਰਾ ਪੇਪਰ ਚੱਲ ਰਿਹਾ, ਹਨਾ, ਤੇ ਉਹਦਾ ਕਰਕੇ ਮੈਨੂੰ ਟਾਈਮ ਕੱਢਣਾ ਪੈਂਦਾ। ਵੀ ਟਾਈਮ ਤਾਂ ਇਹ ਉਮਰ ਜੀ ਤਾਂ ਹੈ ਨਹੀਂ, ਹਨਾ, ਵੀ ਬੱਚਿਆਂ ਦੇ ਬਾਅਦ ਪੜ੍ਹਾਈ ਪੜੂਈ ਵਾਲਾ ਤਾਂ ਕੋਈ ਸਿਸਟਮ ਨਹੀਂ ਬਣਦਾ ਹੈਗਾ, ਹਨਾ, ਵੀ ਆਪਾਂ ਪੜ੍ਹ ਲਈਏ, ਕਿਉਂਕਿ ਕਨਸੈਂਟਰੇਸ਼ਨ ਬਣਦਾ ਹੀ ਨਹੀਂ। ਬਾਰਾਂ ਇੱਕ ਵਜੇ ਵਿਹਲੇ ਹੁੰਦੇ ਆ ਤੇ ਢਾਈ ਵਜੇ ਤਾਂ ਬੱਚਿਆਂ ਨੇ ਪ੍ਰਵੇਸ਼ ਹੀ ਕਰ ਜਾਣਾ ਹੁੰਦਾ। ਦੋ ਵਜੇ ਦੀ ਛੁੱਟੀ, ਅੱਧਾ ਘੰਟਾ ਉਹਨਾਂ ਨੂੰ ਵੈਨ ਤੇ ਲੱਗ ਜਾਂਦਾ ਹੈਗਾ ਨਾ। ਤੇ ਮੈਨੂੰ ਦੋ ਵਜੇ ਕਿਚਨ ਦੇ ਵਿੱਚ ਉਹਨਾਂ ਲਈ ਕੁਛ ਨਾ ਕੁਛ ਤਿਆਰ ਕਰਨਾ ਪੈਂਦਾ ਹੈਗਾ, ਹਨਾ, ਵੀ ਆਉਣ ਸਾਰ ਚਲੋ ਫਿਰ ਲੈ ਲੈਂਦੇ ਹੈਗੇ ਆ। ਤੇ ਕਈ ਵਾਰ ਤਾਂ ਲੈਂਦੇ ਦੋ ਅੱਧਾ ਘੰਟਾ ਰੁਕ ਕੇ ਆ, ਪਰ ਮੈਨੂੰ ਇਹ ਹੁੰਦਾ ਵੀ ਚਲੋ ਬਣਾ ਦਿਆਂ, ਹਨਾ, ਵੀ ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਰੌਲਾ ਜਿਹਾ ਪਾਉਣ ਲੱਗ ਜਾਣ, ਹਨਾ। ਤੇ ਇੱਥੇ ਰੋਟੀ ਖਾਂਦੇ ਸੀਗੇ ਤੇ ਮੈਂ ਨਾ ਇੱਥੇ ਕਾਫੀ ਦਿਨਾਂ ਦੀ ਮਸ਼ੀਨ ਰੱਖੀ ਹੋਈ ਸੀਗੀ। ਮੈਂ ਕਿਹਾ ਚਲੋ ਅੰਦਰ ਕੀ ਸੰਭਾਲਣੀ ਹੈਗੀ, ਇਹਨੂੰ ਡੱਬੇ 'ਚ ਪਾ ਕੇ ਰੱਖਦੀ ਹੁੰਦੀ ਅੰਦਰ ਮੈਂ, ਜਿੱਦਾਂ ਉਹ ਡੱਬੇ ਜਿਹੇ ਬਣੇ ਹੁੰਦੇ ਆ ਮਸ਼ੀਨ ਦੇ, ਹਨਾ। ਤੇ ਮੈਨੂੰ ਉਹ ਚੋਂ ਕੱਢਣੀ ਕਰਨੀ, ਹਨਾ, ਬਹੁਤ ਔਖੀ ਹੋ ਜਾਂਦੀ ਹੈ। ਤੇ ਮੈਂ ਕਿਹਾ ਚਲੋ ਹਨਾ ਇਹਦਾ ਕੰਮ ਕਰ ਹੀ ਦੇਵਾਂ, ਤੇ ਰੋਜ਼ ਮੇਰਾ ਟਾਈਮ ਲੱਗਦਾ ਨਹੀਂ। ਅੱਜ ਮੈਂ ਕਿਹਾ ਚਲੋ ਤੁਸੀਂ ਇੱਥੇ ਰੋਟੀ ਖਾਓ ਬਹਿ ਕੇ, ਹਨਾ, ਤੇ ਮੈਂ ਇਹ ਜਿਹੜਾ ਕੰਮ ਕਰਦੀ ਹੈਗੀ ਆ। ਨਾਲੇ ਇਹ ਨਾ ਟੀ-ਸ਼ਰਟਾਂ ਸੀ ਨਾਈਲੋਨ ਜਿਹੇ ਦੇ ਕੱਪੜੇ ਦੀਆਂ, ਹਨਾ, ਕੱਪੜਾ ਤਾਂ ਬਹੁਤ ਹਲਕਾ ਗਰਮੀ 'ਚ ਪਾਉਣ ਵਾਲਾ, ਪਰ ਇਹ ਉੱਧੜੀਆਂ ਸੀਗੀਆਂ ਤੇ ਇਹਦੀਆਂ ਸੀਨਾਂ ਨਹੀਂ ਲੱਗ ਰਹੀਆਂ ਹੈਗੀਆਂ ਮੇਰੇ ਤੋਂ। ਜਾਂ ਤਾਂ ਇਹ ਬਰੀਕ ਸੂਈ ਹੁੰਦੀ ਆ, ਕਿੰਨੇ ਨੰਬਰ ਹੁੰਦੀ ਆ ਮੇਰੇ ਮੇਰੇ ਦਿਮਾਗ 'ਚ ਉਹ ਵੀ ਨਿਕਲ ਗਈ, ਪਤਾ ਨਹੀਂ ਅੱਠ ਨੰਬਰ ਕਿ ਤੇਰਾਂ ਨੰਬਰ ਸੂਈ ਹੁੰਦੀ ਆ ਸੱਚ। ਪਹਿਲਾਂ ਮੈਂ ਉਹ 'ਤੇ ਕਰ ਲੈਂਦੀ ਹੁੰਦੀ ਸੀਗੀ, ਬਹੁਤ ਜ਼ਿਆਦਾ ਬਰੀਕ ਹੁੰਦੀ ਹੈਗੀ ਹੈ ਤੇਰਾਂ ਨੰਬਰ ਵਾਲੀ, ਹਨਾ, ਤੇ ਇਹ ਸੂਈ ਤੇ ਲੱਗ ਨਹੀਂ ਰਹੀਆਂ ਸੀ। ਮੈਂ ਕਿਹਾ ਵੀ ਦੇਖੋ ਇਹ ਨਾ ਦਾਣੇ ਜੇ ਤੇ ਟੱਪੇ ਜੇ ਛੱਡਦੀ ਹੈਗੀ ਹੈ, ਹਨਾ, ਗੈਪ ਛੱਡ ਰਹੀ ਹੈ, ਵੀ ਇਹ ਨਹੀਂ ਹੋਣੀ ਹੈਗੀ ਇਹਦੇ ਤੇ ਲੱਗਣੀ। ਕਿੰਨੇ ਦਿਨ ਹੋ ਗਏ, ਪਹਿਲਾਂ ਮੈਨੂੰ ਲੱਗਦਾ ਸੀ ਸ਼ਾਇਦ ਮੇਰੇ ਤੋਂ ਹੋ ਜੂਗੀ, ਹਨਾ, ਪਰ ਉਦੋਂ ਮੈਂ ਬਰੀਕ ਲਿਆ ਕੇ ਲੈਗੀਆਂ ਲੁੱਗੀਆਂ ਹੁੰਦੀਆਂ ਸੀ, ਉਦੋਂ ਲੈਗੀਆਂ ਪਾਉਂਦੇ ਹੁੰਦੇ ਸੀ ਨਾ, ਉਹ ਤੇ ਕਈ ਵਾਰੀ ਹੋ ਜਾਂਦੀ ਹੁੰਦੀ ਸੀ ਦਿੱਕਤ, ਤੇ ਜਾਂ ਕੋਈ ਲੋਰਾਂ ਉਸ ਟਾਈਪ ਦੀਆਂ ਹੁੰਦੀਆਂ ਸੀਗੀਆਂ, ਹਨਾ, ਬਨੈਣ ਵਾਲੇ ਕੱਪੜੇ ਦੀਆਂ, ਉਦੋਂ ਮੈਂ ਮਾਰ ਲੈਂਦੀ ਸੀ, ਪਰ ਇੰਨੀ ਕਾਮਯਾਬ ਤਾਂ ਉਹ ਵੀ ਨਹੀਂ ਹੁੰਦੀ ਹੈਗੀ ਸਾਰੇ ਕੱਪੜੇ ਦੇ ਚੱਲ ਜੇ। ਇਹ ਤਾਂ ਬਾਹਰ ਟੇਲਰਾਂ ਕੋਲੇ ਹੁੰਦੀਆਂ ਹੈਗੀਆਂ, ਉਹਨਾਂ ਤੋਂ ਹੀ ਕਰਵਾਉਣੀਆਂ ਪੈਂਦੀਆਂ ਹੈਗੀਆਂ। ਟੀ-ਸ਼ਰਟ ਇਹ ਬਹੁਤ ਸੋਹਣੀ ਹੈ ਵਾਈਟ ਕਲਰ ਦੀ, ਪਰ ਇਹ ਸੈੱਟ ਨਹੀਂ ਆ ਰਹੀ ਸੀ, ਇਹਨਾਂ ਦੀ ਫੇਵਰਟ ਸੀਗੀ। ਮੈਂ ਕਿਹਾ ਚਲੋ ਹੁਣ ਰਹਿਣ ਹੀ ਦਿੰਦੇ, ਜਦੋਂ ਹੁਣ ਵੱਜਦੀ ਕੋਈ ਨਹੀਂ, ਹਨਾ। ਤੇ ਇੱਕ ਦੋ ਲੋਰਾਂ ਸੀਗੀਆਂ, ਉਹ ਤਾਂ ਚਲੋ ਹੋ ਗਈ ਹੈ, ਇਹਦੇ ਤੇ ਇਸੇ ਮਸ਼ੀਨ ਤੇ ਹੀ ਚੱਲ ਗਈ ਹੈਗੀ ਆ। ਹਾਰਦਿਕ ਦੀ ਲੋਰ ਸੀ ਕਿ ਇਹਨਾਂ ਦੀ ਲੋਰ ਦੀ ਜਿੱਪ ਜੀ ਜਿਹੜੀ ਉਹ ਨਿਕਲੀ ਹੋਈ ਸੀ, ਹਨਾ, ਉਹ ਹੋ ਗਈ। ਤੇ ਇੱਥੇ ਨਾ ਮਤਲਬ ਜਦੋਂ ਮੈਥੋਂ ਧਾਗਾ ਨਿਕਲ ਜਾਂਦਾ, ਟੁੱਟ ਜਾਂਦਾ ਸੀ, ਹਨਾ, ਤੇ ਮੈਥੋਂ ਧਾਗਾ ਹੀ ਨਹੀਂ ਪੈ ਰਿਹਾ ਸੀ, ਮੈਨੂੰ ਦਿਖਦਾ ਹੀ ਨਹੀਂ ਸੀ, ਹਨਾ, ਵੀ ਕਿੱਧਰ ਨੂੰ ਪਾਉਣਾ ਹੈਗਾ। ਤੇ ਇਹ ਇਹਨਾਂ ਨੂੰ ਮੈਂ ਹੱਸਣ ਲੱਗ ਪਈ ਸੀਗੀ ਵੀ ਮੈਥੋਂ ਧਾਗਾ ਨਹੀਂ ਪੈ ਰਿਹਾ, ਦੇਖ ਲਓ, ਹਨਾ, ਕਿ ਵੀ ਮੇਰੀ ਨਿਗਾਹ ਘੱਟ ਗਈ ਹੈ ਨਾ।
ਤੇ ਉਲਟਾ ਕਹਿੰਦੇ ਬਸ ਤੇਰੀ ਉਮਰ ਹੋ ਗਈ ਆ, ਹੁਣ ਤੂੰ ਬੁੱਢੀ ਹੋ ਗਈ ਆ, ਇਹ ਤਾਂ ਘਟਣੋਂ ਹੀ ਸੀਗੀ ਵੀ ਤੂੰ ਬਹਾਨੇ ਲਾਉਂਦੀ ਹੋ ਨਿਗਾਹ ਘਟ ਗਈ ਵੀ ਹੋ ਤੂੰ ਬੁੱਢੀ ਗਈ ਆ, ਹਨਾ। ਮੈਨੂੰ ਹੱਸ ਰਹੇ ਸੀਗੇ ਇੱਥੇ। ਤੇ ਮੈਂ ਕਿਹਾ ਵੀ ਸੈਂਤੀ ਸਾਲ ਦੇ ਤੁਸੀਂ, ਅਠੱਤੀ ਚਲੋ ਹਨਾ ਹਾਰਡਲੀ ਅਠੱਤੀ ਸੈਂਤੀ ਸਾਲ 'ਚ ਤੁਸੀਂ ਮੈਨੂੰ ਬੁੱਢੀ ਕਹੀ ਜਾਂਦੇ ਆ। ਤੇ ਮੈਂ ਕਿਹਾ ਹਾਲੇ ਬੁੱਢੀ ਤਾਂ ਆਪਦੇ ਆਪ ਨੂੰ ਮੇਰੀ ਸੱਸ ਨਹੀਂ ਮੰਨਦੀ ਹੈਗੀ ਹਨਾ, ਜਿਹੜੀ ਰਿਟਾਇਰ ਹੋ ਗਈ ਆ ਵੀ ਇਕਾਹਠ ਸਾਲ ਦੇ ਹੋ ਗਈ ਹੈਗੀ ਆ, ਵੀ ਉਹ ਨਹੀਂ ਆਪਦੇ ਆਪ ਨੂੰ ਤਾਂ ਬਜ਼ੁਰਗ ਮੰਨਦੇ, ਤੇ ਤੁਸੀਂ ਮੈਨੂੰ ਹਨਾ ਹੁਣੇ ਹੀ ਬਜ਼ੁਰਗ ਬਣਾਤਾ ਹੈਗਾ। ਵੀ ਹਨਾ ਵੀ ਹੁਣ ਵਾਲੀ ਪੀੜ੍ਹੀ ਆਪਣੀ ਵਾਲੀ ਜਿਹੜੀ ਇਹ ਆਪਣੇ ਨੂੰ ਵੀ ਚਾਲੀ ਸਾਲ ਤੱਕ ਪਹੁੰਚਣ ਦੀ ਆਪਦੇ ਆਪ ਨੂੰ ਬਜ਼ੁਰਗ ਸਮਝਣ ਲੱਗੀ। ਤੇ ਮਤਲਬ ਮਾਇੰਡ ਦੇ ਵਿੱਚ ਆਪਾਂ ਸਮਝਦੇ ਹਾਂ ਵੀ ਉਮਰਾਂ ਛੋਟੀਆਂ, ਸੱਤਰ ਪਝੱਤਰ ਸਾਲ ਹਾਰਡਲੀ ਉਮਰ ਹੈ ਹਨਾ, ਤੇ ਉਸ ਹਿਸਾਬ ਨਾਲ ਆਪਾਂ ਆਪ ਹੀ ਅੰਦਾਜ਼ੇ ਲਾ ਲਏ ਵੀ ਅਸੀਂ ਚਾਲੀ ਸਾਲ ਤੱਕ ਅਸੀਂ ਬਜ਼ੁਰਗ ਹੀ ਬਣ ਗਏ ਹੈਗੇ ਆ। ਮਿਡਲ ਵਾਲੀ ਤਾਂ ਮੈਨੂੰ ਲੱਗਦਾ ਵਿੱਚੋਂ ਆਪਾਂ ਕੱਢ ਹੀ ਦਿੱਤੀ ਵੀ ਮਿਡਲ ਏਜ ਵੀ ਹੁੰਦੀ ਹੈਗੀ ਆ ਕੋਈ ਹਨਾ, ਵੀ ਪੰਤਾਲੀ ਤੋਂ ਲੈ ਕੇ ਪੈਂਹਠ ਤੱਕ ਜਾਂ ਪਚਵੰਜਾ ਤੱਕ ਹੀ ਮੰਨ ਲਓ ਵੀ ਇੱਕ ਮਿਡਲ ਏਜ ਦਾ ਹੁੰਦਾ ਟਾਈਮ ਹਨਾ, ਅੱਧ ਖੜ ਜਿਹਨੂੰ ਆਪਾਂ ਬੋਲਦੇ ਹੁੰਦੇ ਸੀ ਅੱਗੇ, ਵੀ ਉਹ ਏਜ ਫਿਰ ਕਿੱਧਰ ਗਈ? ਵੀ ਆਪਾਂ ਚਲੋ ਪੈਂਤੀ ਤੱਕ ਤਾਂ ਹਰ ਇੱਕ ਇਨਸਾਨ ਯੰਗ ਹੀ ਹੁੰਦਾ, ਤੀਹ ਪੈਂਤੀ ਹਨਾ। ਤੇ ਇਸ ਤੋਂ ਬਾਅਦ ਬਸ ਆਪਾਂ ਸਿੱਧਾ ਬੁਢਾਪੇ ਵਾਲਾ ਆਪਣਾ ਦਿਮਾਗ 'ਚ ਸਿਗਨਲ ਹੀ ਇਹ ਬਿਠਾ ਲਿਆ ਵੀ ਆਪਣੇ ਤੇ ਹਨਾ ਆਪਾਂ ਬਜ਼ੁਰਗ ਹੋ ਗਏ ਹੈਗੇ ਆ। ਤੇ ਉਵੇਂ ਹੀ ਫਿਰ ਜਿਵੇਂ ਆਪਾਂ ਕਹਿੰਦੇ ਹੁੰਦੇ ਨਾ, ਜਿਵੇਂ ਆਪਾਂ ਉਹ ਮਾਇੰਡ ਵਾਲਾ ਪੜ੍ਹਦੇ ਹੈਗੇ ਆ ਆਪਾਂ ਹਨਾ, ਕਨਸੈਪਟ ਉਹਦੇ 'ਚ ਹੁੰਦਾ ਹੈਗਾ ਵੀ ਜਿਹੜਾ ਆਪਾਂ ਦਿਮਾਗ 'ਚ ਸੋਚ ਲਿਆ ਫਿਰ ਹੋਣ ਵੀ ਉਵੇਂ ਲੱਗ ਜਾਂਦਾ। ਤੇ ਇੱਥੇ ਵਾਰੀ ਵਾਰੀ ਮੇਰੀ ਹੈਲਪ ਕਰਦੇ ਸੀਗੇ ਹਨਾ, ਇਹ ਬੈਟਰੀ ਜਗਾ ਕੇ ਨਾ ਫੋਨ ਦੀ ਤੇ ਲਾਈਟ ਕਰ ਦਿੰਦੇ ਸੀਗੇ ਤੇ ਮੈਂ ਧਾਗਾ ਪਾ ਲੈਂਦੀ ਸੀ ਹਨਾ। ਤੇ ਦੇਖੋ ਹਨਾ ਵੀ ਜੇ ਹਨਾ ਵੀ ਐਂ ਕੋਈ ਹਸਬੈਂਡ ਹੈ ਜਿਹੜਾ ਆਪਣਾ ਹਨਾ ਜਾਂ ਲਾਈਫ ਪਾਰਟਨਰ ਕੋਈ ਵੀ ਆਪਣੀ ਹਨਾ ਵੀ ਹੈਲਪ ਕਰ ਦਿੰਦੇ ਆਪਾਂ, ਚਾਹੇ ਹਸਬੈਂਡ ਵਾਈਫ ਦੀ ਤੇ ਵਾਈਫ ਹਸਬੈਂਡ ਦੀ, ਕੋਈ ਛੋਟੀ ਛੋਟੀ ਗੱਲ ਤੇ ਵੀ ਆਪਾਂ ਹੈਲਪ ਕਰਦੇ ਹਾਂ, ਤਾਂ ਥੋੜ੍ਹਾ ਜਿਹਾ ਇਹ ਹੋ ਜਾਂਦਾ ਅਗਲੇ ਨੂੰ ਹਨਾ ਵੀ ਵੀ ਜਿਵੇਂ ਵਾਈਫ ਦੀ ਤਾਂ ਚੱਲ ਮੰਨ ਲਓ ਇਹ ਬਣਦੀ ਵੀ ਡਿਊਟੀ ਬਣ ਜਾਂਦੀ ਹੈ, ਜੇ ਜੈਂਟਸ ਕਰਦਾ ਹਸਬੈਂਡ ਕਰਦੇ ਹੈਗੇ ਹਨਾ, ਤਾਂ ਉਹ ਇਹ ਕਰਨ ਲੱਗ ਜਾਂਦੇ ਵੀ ਲੈ ਬੜੀ ਹੈਲਪ ਕਰਾਉਂਦਾ, ਬੜਾ ਕੰਮ ਕਰਾਉਂਦਾ। ਖਾਸ ਕਰ ਨਾ ਜੁਆਇੰਟ ਫੈਮਿਲੀ 'ਚ ਤਾਂ ਇਹ ਬਾਹਲਾ ਹੋਣ ਲੱਗ ਜਾਂਦਾ ਵੀ ਲੈ ਇੰਨਾ ਅੱਗੇ ਪਿੱਛੇ ਫਿਰਦਾ, ਮਾੜਾ ਮਾੜਾ ਵੀ ਕਰਵਾਉਂਦਾ, ਲੈ ਇਹ ਤਾਂ ਇਹ ਤੋਂ ਕੰਮ ਹੀ ਕਰਵਾਉਣ ਲੱਗ ਪਈ ਆ ਹਨਾ। ਵੀ ਤੁਸੀਂ ਦੱਸਿਓ ਸਾਰੇ ਹਨਾ ਵੀ ਇਹ ਕੋਈ ਗੁਨਾਹ ਹੈਗਾ, ਕੋਈ ਪਾਪ ਹੈ ਵੀ ਹਨਾ ਵੀ ਜੇ ਘਰ ਵਾਲੀ ਨੂੰ ਵੀ ਮਾੜਾ ਮੋਟਾ ਸਹਾਰਾ ਲੱਗ ਜੇ ਤੇ ਜੇ ਕੰਮ ਕਰਾਉਣ ਲੱਗ ਜਾਵੇ ਹਨਾ ਥੋੜ੍ਹਾ ਬਹੁਤਾ ਹਨਾ, ਤੇ ਬਸ ਵੈਸੇ ਹੀ ਸ਼ੱਕੀ ਨਜ਼ਰਾਂ ਨਾਲ ਦੇਖਣ ਲੱਗ ਜਾਂਦੇ ਹੈਗੇ ਆ ਹਨਾ ਵੀ ਜੇ ਔਰਤ ਦੀ ਕੋਈ ਹੈਲਪ ਕਰ ਦੇਵੇ ਉਹਦੇ ਘਰ ਵਾਲਾ ਹਨਾ ਮਾੜੀ ਮੋਟੀ ਤਾਂ। ਤੇ ਬਾਹਲਾ ਤਾਂ ਆਪਾਂ ਨੂੰ ਵੀ ਪਤਾ ਹੁੰਦਾ ਵੀ ਘਰ ਦੇ ਕੰਮਾਂ ਦਾ ਇਹਨਾਂ ਨੂੰ ਪਤਾ ਨਹੀਂ ਹਨਾ ਬੰਦਿਆਂ ਨੂੰ, ਤੇ ਆਪਾਂ ਇਹਨਾਂ ਤੋਂ ਕਰਵਾਉਂਦੇ ਹੀ ਨਹੀਂ ਹੁੰਦੇ ਵੀ ਨਹੀਂ ਇਹ ਤਾਂ ਕੰਮ ਸਵਾਰਨ ਦੀ ਥਾਂ ਤੇ ਵਿਗਾੜਨਗੇ ਹੀ ਹਨਾ। ਤੇ ਥੋੜ੍ਹੀ ਬਹੁਤੀ ਹੈਲਪ ਦਾ ਹੁੰਦਾ ਹੈਗਾ, ਤੇ ਉਹ ਤਾਂ ਹਰ ਇੱਕ ਦਾ ਹੱਕ ਵੀ ਬਣਦਾ ਹੁੰਦਾ ਮੈਨੂੰ ਲੱਗਦਾ ਵੀ ਥੋੜ੍ਹੀ ਬਹੁਤੀ ਕਿਸੇ ਨਾਲ ਕੋਈ ਚਲ ਚੀਜ਼ ਚੁਕਾਤੀ, ਬਸ ਕਣਕ ਕੱਢਣੀ ਆ ਤਾਂ ਉਹ ਕਢਾਤੀ, ਕੋਈ ਭਾਰੀ ਬਾਲਟੀ ਡੋਲਣੀ ਆ ਤਾਂ ਉਹ ਨਾਲ ਹਨਾ ਹੈਲਪ ਕਰਵਾਤੀ। ਹੁਣ ਤਾਂ ਚਲੋ ਇਹ ਬਿਮਾਰ ਹੈ, ਜਿਵੇਂ ਇੱਕ ਹੱਥ ਦੀ ਹਾਲੇ ਇਹਨਾਂ ਨੂੰ ਦਿੱਕਤ ਹੈ ਵੀ ਮੈਂ ਤਾਂ ਬਿਲਕੁਲ ਹੀ ਨਹੀਂ ਕਰਵਾ ਸਕਦੀ ਹਨਾ ਇਹਨਾਂ ਤੋਂ ਕੋਈ ਕੰਮ। ਜਿਵੇਂ ਅੱਗੇ ਛੋਟੇ ਮੋਟੇ ਮੈਂ ਕੰਮ ਕਰਵਾ ਲੈਂਦੀ ਸੀ ਹਨਾ ਵੀ ਕੋਠੇ ਤੇ ਮੰਜੇ ਪਏ ਆ, ਜਿਵੇਂ ਉਹ ਮੈਂ ਮੰਜਾ ਕਹਿ ਤਾ ਵੀ ਲਾਹ ਕੇ ਲਿਆ ਦਿਓ ਹਨਾ, ਵੀ ਉਹ ਫੋਲਡਿੰਗ ਵਾਲਾ ਮੰਜਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਵੀ ਉਹ ਵੀ ਕਈ ਕਈ ਵਾਰੀ ਲੱਗਦਾ ਹੁੰਦਾ ਸੀ ਅਗਲੇ ਨੂੰ, ਲੈ ਚੰਗੀਆਂ ਭਲੀਆਂ ਪਈਆਂ ਹੈ ਨਾ ਜਵਾਨ, ਵੀ ਤੁਹਾਡੇ ਤੋਂ ਇਹ ਵੀ ਨਹੀਂ ਹੁੰਦਾ। ਵੀ ਫਿਰ ਇਹਦੇ ਵਿੱਚ ਕੀ ਹੋ ਜਾਂਦਾ ਵੀ ਜੇ ਆਪਾਂ ਉਹਨਾਂ ਦੀ ਹੈਲਪ ਲੈ ਲਈਏ, ਵੀ ਆਪਾਂ ਵੀ ਤਾਂ ਸਾਰਾ ਦਿਨ ਕਰਦੇ ਹਾਂ ਹੈ ਨਾ ਸਾਰਿਆਂ ਦਾ।
ਤੇ ਮੈਂ ਇਹਨਾਂ ਨੂੰ ਇੱਥੇ ਹੱਸ ਰਹੀ ਸੀ।
ਕਿ ਮੈਂ ਕਿਹਾ ਨਾ ਅੱਜ ਕੱਲ੍ਹ ਤਾਂ ਇੱਥੇ ਲਾਈਟ ਲੱਗੀ ਹੁੰਦੀ ਹੈ, ਲਾਈਟ ਲੱਗੀ ਵਾਲੀਆਂ ਮਸ਼ੀਨਾਂ ਆਉਂਦੀਆਂ, ਵੀ ਆਪਾਂ ਵੀ ਉਹ ਲੈ ਆਈਏ ਹੈ ਨਾ। ਅਤੇ ਇਹ ਕਹਿੰਦੇ ਸਿਲਾਈ ਕਰਨੀ ਨਹੀਂ ਹੁੰਦੀ ਕਿਤੇ ਹੈ ਨਾ, ਵੀ ਤਿੰਨ ਤਿੰਨ ਦਿਨ ਪਹਿਲਾਂ ਪਈ ਰਹਿੰਦੀ ਹੈਗੀ ਆ ਮਸ਼ੀਨ, ਅਤੇ ਉਹ ਲਿਆ ਕੇ ਕੀ ਕਰੇਂਗੀ। ਬਾਕੀ ਅੰਦਰ ਸਾਡਾ ਥੋੜ੍ਹਾ ਜਿਹਾ ਬੰਦ ਜਿਹਾ ਘਰ ਹੈ ਨਾ, ਵੀ ਹਨੇਰਾ ਵੀ ਹੁੰਦਾ ਹੈਗਾ, ਵੀ ਜੇ ਇਹੀ ਆਪਾਂ ਅੱਗੇ ਵਿਹੜਿਆਂ 'ਚ ਜਾਂ ਬਰਾਂਡਾ ਹੁੰਦਾ ਸੀ ਸਾਡੇ ਓਪਨ, ਮਤਲਬ ਉੱਥੇ ਰੱਖ ਕੇ ਕਰ ਲਈਦਾ ਸੀਗਾ, ਕੋਈ ਦਿੱਕਤ ਆਉਂਦੀ ਨਹੀਂ ਹੁੰਦੀ ਸੀਗੀ, ਕੋਈ ਵੀ ਪ੍ਰੋਬਲਮ ਹੈ ਨਾ। ਅਤੇ ਲਓ ਜੀ, ਇੱਥੇ ਦੁਪਹਿਰ ਦਾ ਟਾਈਮ ਸੀਗਾ ਅਤੇ ਇੱਥੇ ਜਵਾਕ ਰੌਲਾ ਪਾਉਣ ਲੱਗ ਪਏ ਸੀਗੇ ਵੀ ਸੈਂਡਵਿਚ ਬਣਾ ਕੇ ਦਿਓ ਹੈ ਨਾ। ਅਤੇ ਇਹ ਯਸ਼ੂ ਹੈ, ਇਹ ਜਾਂਦਾ ਹੁੰਦਾ ਹੈ ਨਾ ਅਖਾੜੇ ਹੈ ਨਾ, ਇਹ ਕਹਿਣ ਲੱਗਾ ਚਾਚੀ ਮੇਰੀਆਂ ਬੋਤਲਾਂ ਭਰ ਦੇ, ਬੋਤਲਾਂ ਭਰ ਕੇ ਅਤੇ ਉੱਥੇ ਖੇਡਣ ਜਾਂਦਾ ਹੈਗਾ, ਕੁਸ਼ਤੀ ਵਗੈਰਾ ਕਰਦੇ ਹੈਗੇ। ਇੱਥੇ ਕੋਈ ਸਰਕਾਰੀ ਅਕੈਡਮੀ ਹੈ ਮੇਰੇ ਖਿਆਲ 'ਚ ਸਰਕਾਰੀ ਸਕੂਲ ਦੇ ਵਿੱਚ, ਉੱਥੇ ਖੇਡਣ ਚੱਲ ਚਲਾ ਜਾਂਦਾ ਇਹ ਚਾਰ ਕੁ ਵਜੇ। ਅਤੇ ਇਹ ਪਿਓ ਪੁੱਤ ਲੱਗੇ ਹੋਏ ਸੀ ਸੈਂਡਵਿਚ ਬਣਾ ਦੇ। ਅਤੇ ਬਾਕੀ ਨਾ ਜਿਵੇਂ ਮੰਮੀ ਨੇ ਖੀਰੇ ਕਾਫੀ ਲੈ ਰੱਖੇ ਸੀ, ਉਹ ਪੀਲੇ ਪੈਂਦੇ ਜਾਂਦੇ ਸੀ, ਪਤਾ ਨਹੀਂ ਹੁਣ ਦੂਸਰੇ ਦਿਨ ਹੀ ਖੀਰੇ ਨਾ ਪੀਲੇ ਪੈਣ ਲੱਗ ਜਾਂਦੇ ਆ, ਚਾਹੇ ਦੇਸੀ ਲੈ ਲਓ ਅਤੇ ਚਾਹੇ ਉਹ ਚਾਈਨਾ ਵਾਲੇ ਲੈ ਲਓ ਹੈ ਨਾ। ਪਤਾ ਨਹੀਂ ਕਿਉਂ ਵੀ ਜੇ ਮੈਂ ਬਾਹਰ ਰੱਖ ਕੇ ਵੀ ਦੇਖੀ, ਫਰਿੱਜ ਤੋਂ ਬਾਹਰ ਰੱਖਦੀ ਹਾਂ ਤਾਂ ਇੱਦੋਂ ਪਹਿਲਾਂ ਹੀ ਹੋ ਜਾਂਦੇ ਆ, ਦੂਸਰੇ ਦਿਨ ਹੀ ਹੋ ਜਾਂਦੇ। ਜੇ ਚਲੋ ਫਰਿੱਜ 'ਚ ਰੱਖਦੇ ਹਾਂ ਤਾਂ ਤੀਜੇ ਦਿਨ ਹੋ ਜਾਂਦੇ ਹੈਗੇ ਆ। ਅਤੇ ਮੈਂ ਕਿਹਾ ਸੀ ਮੰਮੀ ਬਸ ਤੁਸੀਂ ਓਨੇ ਹੀ ਲੈ ਕੇ ਆਇਆ ਕਰੋ, ਥੋੜ੍ਹੇ ਜਿਹੇ ਵੀ ਇੰਨੇ ਪਏ ਸੀਗੇ। ਅਤੇ ਇੱਥੇ ਮੈਂ ਕਹਿ ਤਾ ਵੀ ਚਲੋ ਸੈਂਡਵਿਚ ਬਣਾ ਦੂੰਗੀ ਹੈ ਨਾ। ਅਤੇ ਇਹ ਤਾਂ ਮਗਰ ਹੀ ਪਿਆ ਹੋਇਆ ਸੀ, ਮੰਮਾ ਹੁਣੇ ਬਣਾ ਕੇ ਦਿਓ ਹੁਣੇ। ਇਹ ਇੱਥੇ ਇੰਨਾ ਮੈਨੂੰ ਪਰੇਸ਼ਾਨ ਕਰ ਰਿਹਾ ਸੀ, ਕਹਿੰਦਾ ਵੀ ਚਲੋ ਕੱਟਿਆ ਤਾਂ ਮੈਂ ਸੈਲਡ ਹੀ ਸੀ, ਸੈਲਡ ਹੀ ਪਾਇਆ ਹੋਇਆ ਸੀਗਾ ਹੈ ਨਾ ਇਹਦੇ ਵਿੱਚ, ਅਤੇ ਮੈਂ ਮਿਓਨੀਜ਼ ਦੀ ਜਗ੍ਹਾ 'ਤੇ ਮਲਾਈ ਪਾ ਲੈਂਦੀ ਹੁੰਦੀ ਹੈਗੀ। ਮਿਓਨੀਜ਼ ਤਾਂ ਬਹੁਤ ਜ਼ਿਆਦਾ ਖਤਰਨਾਕ ਹੁੰਦੀਆਂ ਹੈ ਨਾ, ਰਿਫਾਇੰਡ ਜ਼ਿਆਦਾ ਪਾਏ ਹੁੰਦੇ ਉਹਦੇ ਵਿੱਚ ਹੈ ਨਾ, ਪ੍ਰੀਜ਼ਰਵੇਟਿਵ ਹੁੰਦੇ ਆ ਜਿਹੜੇ। ਅਤੇ ਮੈਂ ਕਿਹਾ ਵੀ ਚੱਲ ਮੈਂ ਤੈਨੂੰ ਦੇ ਦਿੰਦੀ ਹਾਂ ਹੈ ਨਾ, ਇਹ ਕੱਚੇ ਹੀ ਚੱਕ ਕੇ ਲਿਜਾ ਰਿਹਾ ਸੀ ਅਤੇ ਮੈਨੂੰ ਗੁੱਸਾ ਚੜਾਈ ਜਾ ਰਿਹਾ ਸੀ। ਮੈਂ ਕਿਹਾ ਤੂੰ ਕੱਚੇ ਹੀ ਖਾ ਲਾ ਸਾਰੇ ਹੈ ਨਾ, ਅਤੇ ਰਹਿਣ ਦਿੰਦੀ ਹਾਂ ਰੋਸਟ ਕਰਨ ਨੂੰ ਇਹਨੂੰ। ਤੇ ਲੋ ਇੱਥੇ ਮੈਂ ਲਾ ਲਿਆ ਸੀਗਾ ਇਹ ਸੈਂਡਵਿਚ ਮੇਕਰ ਮੇਰਾ ਇਵੇਂ ਦਾ ਹੈਗਾ ਵੀ ਇਹਦੇ ਵਿੱਚ ਦੋ ਦੋ ਪੈ ਜਾਂਦੀ ਹੈਗੀ ਹੈ, ਗਰਿੱਲ ਵਾਲਾ ਨਹੀਂ ਹੈਗਾ ਹੈ ਨਾ, ਦੂਸਰਾ ਹੀ ਆ ਪਲੇਨ ਹੈਗਾ, ਅਤੇ ਇਹਦੇ ਵਿੱਚ ਡਬਲ ਪੈ ਜਾਂਦੇ ਹੈਗੇ ਇਸ ਤਰ੍ਹਾਂ। ਅਤੇ ਇਹਦੇ ਵਿੱਚ ਦੋ ਲਾਈਟਾਂ ਹੈਗੀਆਂ ਅਤੇ ਗਰੀਨ ਲਾਈਟ ਆ ਜਿਹੜੀ ਫਿਰ ਆਫ ਹੋ ਜੂਗੀ ਜਦੋਂ ਇਹ 'ਚ ਬਣ ਜੂਗਾ ਹੈ ਨਾ। ਬਸ ਪੰਜ ਕੁ ਮਿੰਟ ਦਾ ਪ੍ਰੋਸੈਸ ਹੋਣਾ, ਪੰਜ ਮਿੰਟ ਬਾਅਦ ਇਹ ਬਣ ਜੂਗਾ। ਜਿਹੜੇ ਇੱਦੋਂ ਅਗਲੇ ਹੁੰਦੇ ਫਿਰ ਉਹ ਛੇਤੀ ਬਣ ਜਾਂਦੇ ਕਿਉਂਕਿ ਗਰਮ ਹੋ ਜਾਂਦਾ, ਪਹਿਲੀ ਵਾਰੀ ਹਜੇ ਗਰਮ ਹੋਣਾ ਹੁੰਦਾ, ਥੋੜ੍ਹਾ ਟਾਈਮ ਲੱਗ ਜਾਂਦਾ। ਤੇ ਉਹ ਮੈਂ ਕੱਢ ਕੇ ਤੇ ਵਿੱਚੋਂ ਫਿਰ ਕੱਟ ਲੱਗਦਾ, ਉਹ ਨਹੀਂ ਗਰਿੱਲ ਹੈਗਾ, ਵਿਚਾਲੇ ਲਾਈਨਾਂ ਜਿਹੀਆਂ ਬਣੀਆਂ ਹੋਈਆਂ, ਫਿਰ ਇਸ ਤਰ੍ਹਾਂ ਹੋ ਜਾਂਦਾ ਵੀ ਟ੍ਰਾਇੰਗਲ 'ਚ ਕੱਟੇ ਜਾਂਦੇ ਆ, ਟ੍ਰਾਇੰਗਲ ਸ਼ੇਪ 'ਚ ਇਹ। ਅਤੇ ਇਹ ਬੱਚਿਆਂ ਨੂੰ ਪਸੰਦ ਆ, ਪਰ ਮੈਨੂੰ ਨਾ ਪਹਿਲਾਂ ਪਹਿਲਾਂ ਤਾਂ ਬੜੇ ਵਧੀਆ ਲੱਗਦੇ ਹੁੰਦੇ ਸੀਗੇ, ਹੁਣ ਨਾ ਮੈਨੂੰ ਸਮੈਲ ਜਿਹੀ ਅਜੀਬ ਜਿਹੀ ਚੜ੍ਹਨ ਲੱਗ ਜਾਂਦੀ ਜਦੋਂ ਆਪਾਂ ਚੀਜ਼ ਬਣਾਈ ਜਾਈਏ ਬਣਾਈ ਜਾਈਏ ਹੈ ਨਾ। ਪਹਿਲਾਂ ਮੈਂ ਬਹੁਤ ਮਤਲਬ ਤੀਸਰੇ ਚੌਥੇ ਦਿਨ ਹੀ ਬਣਾ ਦਿੰਦੀ ਸੀ, ਹੁਣ ਮੈਨੂੰ ਇਹ ਹੁੰਦਾ ਵੀ ਨਾ ਵੀਕ 'ਚ ਇੱਕ ਵਾਰੀ ਜਾਂ ਦੋ ਹਫ਼ਤਿਆਂ ਬਾਅਦ ਹੀ ਬਣਾਏ ਜਾਣ ਹੈ ਨਾ, ਵੀ ਮੈਨੂੰ ਅਜੀਬ ਜਿਹੀ ਸਮੈਲ ਚੜ੍ਹਨ ਲੱਗ ਜਾਂਦੀ ਹੈ ਫਿਰ ਇਹਨਾਂ 'ਚੋਂ, ਜਿਵੇਂ ਸੈਲਡ ਗਰਮ ਹੋ ਜਾਂਦਾ ਹੈ ਨਾ। ਵੈਸੇ ਹੋਰ ਤਾਂ ਨਹੀਂ, ਊਂ ਤਾਂ ਵਧੀਆ ਮਤਲਬ ਹਾਈਜੀਨ ਹੁੰਦੇ ਹੈਗੇ ਆ, ਵੀ ਚਲੋ ਠੀਕ ਹੁੰਦੇ ਆ, ਵੀ ਘਰੇ ਬਣਾਈ ਚੀਜ਼ ਆ, ਇਹ 'ਚ ਸੈਲਡ ਹੀ ਪਾਇਆ, ਹੋਰ ਤਾਂ ਕੁਛ ਪਾਇਆ ਨਹੀਂ। ਅਤੇ ਬਰਾਊਨ ਬ੍ਰੈਡ ਹੁੰਦੇ ਆ ਮੇਰੇ, ਆਲਵੇਜ਼ ਮੇਰੀ ਕੋਸ਼ਿਸ਼ ਹੁੰਦੀ ਆ ਵੀ ਬਰਾਊਨ ਬ੍ਰੈਡ ਹੀ ਲਏ ਜਾਣ, ਕਦੇ ਨਾ ਮਿਲਣ ਨੇੜੇ ਦੀ ਦੁਕਾਨ ਤੋਂ ਤਾਂ ਹੁੰਦਾ ਹੈਗਾ ਵੀ ਚਲੋ ਵਾਈਟ ਬ੍ਰੈਡ ਆ ਜਿਹੜੇ ਇਹੀ ਲੈਣੇ ਪੈਂਦੇ ਆ।
ਵੀ ਵਾਈਟ ਵਿੱਚ ਮੈਦਾ ਹੁੰਦਾ ਤੇ ਉਹ ਹੋਲ ਗ੍ਰੇਨ ਹੁੰਦੇ ਆ, ਵੀ ਸਾਰੇ ਗ੍ਰੇਨਸ ਮਲਟੀ ਗ੍ਰੇਨ ਕਰਕੇ ਉਹ ਕਹਿੰਦੇ ਆ ਬਰਾਊਨ ਬ੍ਰੈਡ ਬਣਾਏ ਹੁੰਦੇ ਆ। ਬਾਕੀ ਬਈ ਜਿੱਥੇ ਬਣਦੇ ਕਰਦੇ ਆ ਉੱਥੇ ਕਿਹੜਾ ਆਪਾਂ ਦੇਖੇ ਹੈਗੇ ਵੀ ਕਿਵੇਂ ਬਣਦੇ ਆ ਹਨਾ, ਕਿਵੇਂ ਨਹੀਂ ਬਣਦੇ। ਇਹ ਤਾਂ ਕਹਿਣ ਸੁਣਨ 'ਚ ਅੱਜ ਕੱਲ੍ਹ ਸੋਸ਼ਲ ਮੀਡੀਆ ਆ ਗਿਆ ਹੈਗਾ, ਆਪਾਂ ਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਲੱਗ ਗਿਆ। ਦੇਖੋ ਪਹਿਲਾਂ ਇਹਨਾਂ ਗੱਲਾਂ ਦਾ ਜਮਾਂ ਹੀ ਨਹੀਂ ਪਤਾ ਹੁੰਦਾ ਸੀ। ਪਹਿਲਾਂ ਅੱਛਾ ਬਿਮਾਰ ਹੋ ਜਾਂਦੇ ਸੀ, ਉਹ ਡਬਲ ਰੋਟੀ ਵੀ ਆਉਂਦੀ ਹੁੰਦੀ ਸੀਗੀ, ਉਹ ਹੁੰਦੀ ਸੀ ਉੱਤੇ ਚੈਰੀ ਲੱਗੀ ਹੁੰਦੀ ਸੀ, ਚਲੋ ਜੀ ਬਿਮਾਰ ਹੋ ਗਏ ਤਾਂ ਡਬਲ ਰੋਟੀ ਖਾਓ ਉਹ ਵਾਲੀ ਹਨਾ। ਤੇ ਹੁਣ ਉਹ ਆਪਾਂ ਉਹ ਬਿਮਾਰ ਹੋਣ ਤੇ ਉਹ ਨਹੀਂ ਖਾਂਦੇ, ਹੁਣ ਹੋਰ ਹੀ ਚੀਜ਼ਾਂ ਖਾਂਦੇ ਹਾਂ ਆਪਾਂ ਹਨਾ, ਦਲੀਆ ਖਾਂਦੇ ਹਾਂ। ਚਲੋ ਉਦੋਂ ਵੀ ਦਲੀਆ ਖਾ ਲੈਂਦੇ ਸੀ, ਖਿਚੜੀ ਸਾਡੇ ਘਰੇ ਤਾਂ ਖਿਚੜੀ ਬਣਦੀ ਹੁੰਦੀ ਸੀ, ਮਿੱਠਾ ਆਪਾਂ ਬੱਚੇ ਖਾਂਦੇ ਨਹੀਂ ਹੁੰਦੇ ਸੀ ਉਦੋਂ ਹਨਾ, ਤੇ ਜਾਂ ਉਹ ਡਬਲ ਰੋਟੀ ਆਉਂਦੀ ਹੁੰਦੀ ਸੀਗੀ। ਫਿਰ ਇਸ ਤੋਂ ਬਾਅਦ ਚਲੋ ਬ੍ਰੈਡ ਆਉਣ ਲੱਗ ਪਈ ਸੀਗੀ ਹਨਾ। ਤੇ ਮੈਨੂੰ ਲੱਗਦਾ ਵੀ ਮੈਨੂੰ ਯਾਦ ਆ ਜਿੱਥੋਂ ਤੱਕ ਬਿਮਾਰ ਹੋਇਆ ਤਾਂ ਬ੍ਰੈਡ ਆਉਂਦੇ ਸੀਗੇ ਘਰ 'ਚ, ਤੇ ਜਾਂ ਜਦੋਂ ਬਣਾਉਣੇ ਹੁੰਦੇ ਸੀਗੇ ਵੀ ਸਾਉਣ 'ਚ ਜਿਵੇਂ ਜਾਂ ਦੀਵਾਲੀ 'ਤੇ ਹਨਾ, ਜਿਵੇਂ ਕੜਾਹੀ ਆਪਾਂ ਚੜਾਉਂਦੇ ਹੈਗੇ ਘਰੇ, ਜਾਂ ਜਦੋਂ ਵੈਸੇ ਹੀ ਕਿਤੇ ਜੀਅ ਕਰਦਾ ਸੀਗਾ ਉਹ ਬ੍ਰੈਡ ਬਣਾਉਣ ਵਾਸਤੇ, ਬ੍ਰੈਡ ਪਕੌੜੇ ਵਗੈਰਾ ਉਦੋਂ ਹੀ ਆਪਾਂ ਲੈ ਕੇ ਆਉਂਦੇ ਸੀ। ਐਂ ਮਤਲਬ ਰੂਟੀਨ ਦੇ ਵਿੱਚ ਨਹੀਂ, ਜਿਵੇਂ ਇੱਥੇ ਸ਼ਹਿਰਾਂ 'ਚ ਮੈਂ ਦੇਖਿਆ ਰੂਟੀਨ 'ਚ ਮਾਰਨਿੰਗ ਟਾਈਮ ਲੋਕ ਬ੍ਰੈਡ ਲੈਂਦੇ ਆ। ਹੁਣ ਤਾਂ ਵੈਸੇ ਵੀ ਨਾ ਡਾਈਟ ਚਾਰਟ ਦੇ ਹਿਸਾਬ ਨਾਲ ਬ੍ਰੈਡ ਦੇ ਵਿੱਚ ਆਹ ਹਨੀ ਹੁਨੀ ਲਾ ਕੇ, ਜੈਮ ਲਾ ਕੇ ਸਵੇਰੇ ਲੈਂਦੇ ਹੈਗੇ ਆ ਬ੍ਰੇਕਫਾਸਟ ਵਿੱਚ, ਪਰ ਆਪਣੇ ਸਮੇਂ 'ਚ ਉਹ ਨਹੀਂ ਹੁੰਦਾ ਸੀਗਾ। ਬ੍ਰੇਕਫਾਸਟ ਕੀ ਸੀਗਾ? ਚਾਹ ਦੇ ਨਾਲ ਹਨਾ ਕੁਛ ਜੋ ਵੀ ਘਰੇ ਚੀਜ਼ ਹੁੰਦੀ ਸੀਗੀ। ਉਦੋਂ ਲੋਕ ਨਾ ਭਾਜੀ ਭੁਜੀ ਜਿਵੇਂ ਸਿਆਲਾਂ 'ਚ ਆਉਂਦੀ ਸੀ ਉਹ ਵੀ ਖਾ ਲੈਂਦੇ ਸੀ ਸਵੇਰੇ ਚਾਹ ਦੇ ਨਾਲ, ਤੇ ਬਾਕੀ ਪਿੰਨੀਆਂ ਪੁੰਨੀਆਂ ਆਲਵੇਜ਼ ਬਣੀਆਂ ਹੀ ਪਈਆਂ ਹੁੰਦੀਆਂ ਸੀਗੀਆਂ ਹਨਾ, ਪੰਜੀਰੀ ਰਲਾ ਲਈ, ਪਿੰਨੀਆਂ ਬਣਾ ਲਈਆਂ, ਚਾਹ ਨਾਲ ਉਹੀ ਚੱਲਦਾ ਹੁੰਦਾ ਸੀਗਾ। ਤੇ ਆਹ ਤਾਂ ਹੁਣ ਹੀ ਚੱਲਿਆ ਹੈਗਾ ਬਿਸਕਿਟ ਖਾ ਲਓ, ਬ੍ਰੈਡ ਖਾ ਲਓ। ਬਿਸਕਿਟ ਬੁਸਕਿਟ ਵੀ ਉਦੋਂ ਗੈਸਟ ਆਇਆਂ ਤੋਂ ਹੀ ਦਿੰਦੇ ਹੁੰਦੇ ਸੀਗੇ, ਆਮ ਕਾਮਨਲੀ ਕੋਈ ਬਿਸਕਿਟ ਨਹੀਂ ਖਾਂਦਾ ਹੁੰਦਾ ਸੀ। ਬਿਸਕਿਟ ਉਦੋਂ ਖਾਣੇ ਸੀ ਜਦੋਂ ਘਰੇ ਕਢਾਉਂਦੇ ਹੁੰਦੇ ਸੀਗੇ ਸਾਉਣ ਦੇ ਬਿਸਕਿਟ, ਉਹ ਜ਼ਰੂਰ ਦੱਬ ਕੇ ਖਾਂਦੇ ਹੁੰਦੇ ਸੀ। ਵੀ ਬਸ ਮੂੰਹ ਕੁੱਲ ਮਿਲਾ ਕੇ ਵੀ ਘਰੇ ਬਣਾਈ ਹੋਈ ਚੀਜ਼ ਹੀ ਆਪਾਂ ਖਾਣੀ ਹੁੰਦੀ ਸੀ। ਭਾਜੀਆਂ ਵੀ ਘਰੇ ਬਣਦੀਆਂ ਹੁੰਦੀਆਂ ਸੀ ਉਦੋਂ, ਲੱਡੂ ਵੱਟਦੇ ਸੀਗੇ। ਹੁਣ ਤਾਂ ਆਰਡਰ ਕੰਟਰੈਕਟ ਉਹਨਾਂ ਨਾਲ ਕੀਤਾ ਹਨਾ, ਕੈਟਰਿੰਗ ਵਾਲਿਆਂ ਨਾਲ, ਚਲੋ ਜੀ ਉਹ ਸਪਲਾਈ ਕਰਦੇ ਹੈਗੇ ਆ, ਪੈਕ ਕਰ ਕਰਕੇ ਉਵੇਂ ਦਿੰਦੇ ਹੈਗੇ ਆ। ਪਹਿਲਾਂ ਤਾਂ ਪੈਲਸਾਂ 'ਚ ਲੈ ਜਾਂਦੇ ਆ, ਬਸ ਥੋੜ੍ਹਾ ਬਹੁਤਾ ਹੀ ਘਰੇ ਰੱਖਿਆ ਜਾਂਦਾ। ਲਓ ਜੀ ਇੱਥੇ ਆਪਾਂ ਕਰ ਲਏ ਸੀਗੇ ਦੋ ਤਰ੍ਹਾਂ ਦੇ ਸੈਂਡਵਿਚ ਤਿਆਰ। ਇੱਕ ਮੈਂ ਸਬਜ਼ੀ ਪਾ ਕੇ, ਸਵੇਰੇ ਮੈਂ ਸਬਜ਼ੀ ਬਣਾਈ ਹੋਈ ਸੀਗੀ ਸੋਇਆ ਪਾ ਕੇ, ਚਿੱਲੀ ਪਾ ਕੇ ਹਨਾ, ਤੇ ਵਿੱਚ ਪਨੀਰ ਪਾਇਆ ਹੋਇਆ ਸੀ, ਉਹ ਮੈਂ ਮਿਕਸ ਕਰਤੀ ਇਹਦੇ ਪਾਪਾ ਨੂੰ ਤੇ ਮੈਂ ਉਹ ਬਣਾ ਕੇ ਦਿੱਤੇ, ਹਾਰਦਿਕ ਨੂੰ ਸੈਲਡ ਵਾਲੇ ਬਣਾ ਕੇ ਦਿੱਤੇ। ਹੁਣ ਦੇਖਦੇ ਆ ਕੀ ਦੱਸਦੇ ਆ ਵੀ ਕਿਹੜੇ ਜ਼ਿਆਦਾ ਟੇਸਟੀ ਆ।
ਬਾਰਿਸ਼ ਕਾਫੀ ਹੋ ਗਈ ਹੈ ਤੇ ਗਲੀਆਂ ਪੂਰੀਆਂ ਫੇਰ ਭਰ ਗਈਆਂ, ਫੇਰ ਪਤਾ ਨਹੀਂ ਹੁਣ ਦੋ ਦਿਨਾਂ ਦੀ ਦਿੱਕਤ ਪੈ ਜਾਣੀ ਹੈਗੀ ਹਨਾ। ਤੇ ਮੈਂ ਟੈਂਕੀ ਛੱਡ ਕੇ ਆਈ ਸੀ, ਟੈਂਕੀ 'ਚ ਪਾਣੀ ਹਨਾ, ਮੋਟਰ ਛੱਡ ਕੇ ਆਈ ਸੀਗੀ, ਉਹ ਵੀ ਗਿੱਲੀ ਹੋ ਜਾਂਦੀ ਹੈ ਤੇ ਉਹ ਇੰਨਾ ਰੌਲਾ ਪਾਉਂਦੀ ਹੈ ਨਾ, ਪਹਿਲਾਂ ਹੀ ਲੱਗ ਜੂਗੀ, ਕਿਉਂਕਿ ਪਾਣੀ ਨਾਲ ਹੀ ਉਹਦਾ ਸੰਬੰਧ ਹੈ ਤੇ ਪਾਣੀ ਪਹਿਲਾਂ ਹੀ ਪਿਆ ਹੁੰਦਾ ਹੈ ਨਾ, ਵੀ ਪਾਣੀ ਲੱਗ ਜਾਂਦਾ ਉਹਨੂੰ, ਵਿੱਚ ਤਾਰ ਜਿਹੀ ਸੁੱਟੀ ਹੁੰਦੀ ਹੈ ਜਿਹੜੀ ਨਾ, ਬੈਲ ਲੱਗੀ ਹੁੰਦੀ ਹੈ, ਤੇ ਉਹ ਪਹਿਲਾਂ ਹੀ ਉਹਨੂੰ ਪਾਣੀ ਲੱਗਿਆ ਹੁੰਦਾ, ਪਹਿਲਾਂ ਹੀ ਰੌਲਾ ਪਾ ਦੂਗੀ ਟੈਂਕੀ ਭਰ ਗਈ ਹੈ, ਇਸੇ ਬੰਦ ਕੀਜੀਏ। ਇੰਨਾ ਰੌਲਾ ਪਾਉਂਦੀ ਹੈ ਨਾ, ਪੰਜ ਸੱਤ ਮਿੰਟ ਰੌਲਾ ਹੀ ਪਾਈ ਜਾਂਦੇ ਜਿੰਨੇ ਚਿਰ ਭਰਦੀ ਨਹੀਂ ਟੈਂਕੀ ਹੈ ਨਾ। ਤੇ ਬਹੁਤ ਪ੍ਰੋਬਲਮ ਹੋ ਜਾਂਦੀ ਹੈ ਮੀਂਹ ਦੇ ਵਿੱਚ, ਸਾਨੂੰ ਤਾਂ ਇੰਨੀ ਦਿੱਕਤ ਹੈ ਨਾ ਇੱਥੇ। ਤੇ ਲਓ ਜੀ ਇੱਥੇ ਕਰਦੇ ਹੈਗੇ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।